ਜੀ ਕੀ ਫਤਿਹ। ਸੋ ਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੇ ਸਾਡੇ ਸਮਾਜ ਦੇ ਵਿੱਚ ਇਨਕਲਾਬ ਦਾ ਮੁੱਢ ਬੰਨ੍ਹਿਆ, ਉਹਨਾਂ ਦੇ ਅੱਜ ਜਨਮ ਦਿਨ ਤੇ ਸਾਡੇ ਸਮਾਜ ਨੂੰ, ਤੁਹਾਨੂੰ ਸਾਰੀਆਂ ਮਾਵਾਂ ਭੈਣਾਂ ਨੂੰ, ਜਿੰਨੇ ਵੀ ਸਾਥੀ ਖੜੇ ਹੋ, ਦੇਸਾਂ ਵਿਦੇਸਾਂ ਦੇ ਵਿੱਚ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਬਹੁਤ ਬਹੁਤ ਖੁਸ਼ੀ ਦੀ ਗੱਲ ਆ, ਬਹੁਤ ਧੰਨਵਾਦ ਆ ਜੋ ਅਸੀਂ ਇਹ ਪ੍ਰੋਗਰਾਮ ਕੀਤਾ ਉਹਨਾਂ ਦੇ ਜਨਮ ਦਿਨ ਤੇ, ਕਿਉਂਕਿ ਉਹਨਾਂ ਨੇ ਸਾਡੇ ਲਈ ਇਹ ਸਮਾਜ ਸਿਰਜਿਆ ਜਿੱਥੇ ਅੱਜ ਅਸੀਂ ਖੜੇ ਆ। ਇਹ ਉਹਨਾਂ ਦੀ ਦੇਣ ਆ, ਉਹਨਾਂ ਦੀ ਬਦੌਲਤ ਆ। ਸੋ ਅਸੀਂ ਜੋ ਕਰ ਰਹੇ ਆ, ਉਹ ਸਾਰੇ ਰਲ ਮਿਲ ਕੇ ਜੋ ਅਸੀਂ ਕੀਤਾ, ਉਹਦੇ ਵਾਸਤੇ ਆਪਾਂ 1-2 ਮਿੰਟ ਗੱਲ ਕਰਨੀ ਆ। ਇਸ ਵਾਸਤੇ ਇੱਕ ਤਾਂ ਮੈਂ ਜਿਹੜੀ ਗੱਲ ਕਰੂੰਗਾ ਵੀ ਜਿਹੜਾ ਇਹ ਪ੍ਰੋਗਰਾਮ ਆ, ਇਹ ਬਹੁਤ ਕਾਬਲੇ ਤਾਰੀਫ ਆ। ਇਹਦੇ ਵਾਸਤੇ ਕੋਈ ਸ਼ਬਦ ਹੈ ਨਹੀਂ ਮੇਰੇ ਕੋਲ ਕਹਿਣ ਨੂੰ। ਇੰਨਾ ਵਧੀਆ ਪ੍ਰੋਗਰਾਮ ਹੋਇਆ। ਇਹਦੇ ਵਿੱਚ ਇੱਕ ਬੱਚੇ ਤੋਂ ਲੈ ਕੇ ਹਰ ਇੱਕ ਬੀਬੀ ਦਾ, ਹਰ ਇੱਕ ਬਜ਼ੁਰਗ ਦਾ, ਹਰ ਇੱਕ ਨੌਜਵਾਨ ਭਰਾ ਦਾ ਧੰਨਵਾਦ ਕਰਦੇ ਆ। ਤਿਲ ਫੁੱਲ ਜਿਹਨੇ ਵੀ ਯੋਗਦਾਨ ਪਾਇਆ, ਸਭ ਦਾ ਤਹਿ ਦਿਲੋਂ ਧੰਨਵਾਦ। ਸਾਰਾ ਪ੍ਰੋਗਰਾਮ ਨੇਪਰੇ ਚੜ੍ਹਿਆ ਤੇ ਅਸੀਂ ਅੱਗੇ ਵੀ ਤਰੱਕੀ ਵੱਲ ਨੂੰ ਜਾਈਏ। ਇਸੇ ਤਰ੍ਹਾਂ ਹੀ ਅਸੀਂ ਸਿਰ ਜੋੜ ਕੇ, ਏਕਾ ਕਰਕੇ, ਇਕੱਠੇ ਹੋ ਕੇ, ਗੁਰੂ ਰਵਿਦਾਸ ਮਹਾਰਾਜ ਦੀ ਗੁਰਬਾਣੀ ਕਹਿੰਦੀ ਹੈ, ਗੁਰਬਾਣੀ ਦੇ ਵਿੱਚ ਉਹਨਾਂ ਨੇ ਲਿਖਿਆ ਵੀ ਆ ਕਿ ਅਸੀਂ ਸ਼ਹਿਦ ਦੀਆਂ ਮੱਖੀਆਂ ਦੇ ਵਾਂਗੂ ਇਕੱਠੇ ਹੋਣ ਜਾਣਦੇ ਆ। ਸੋ ਉਹਨਾਂ ਨੇ ਗੁਰਬਾਣੀ ਦੇ ਵਿੱਚ ਲਿਖਿਆ। ਸੋ ਮੈਂ ਗੱਲ ਤਾਂ ਇੱਕ ਕਹੂੰਗਾ ਕਿ ਆਪਣੇ ਬੱਚਿਆਂ ਨੂੰ ਤੇ ਸਾਰੇ ਸਮਾਜ ਦੇ ਲੋਕ ਖੜੇ ਹੋ ਤਾਂ ਸਾਨੂੰ ਬਹੁਤ ਦਿਲੋਂ ਖੁਸ਼ੀ ਹੁੰਦੀ ਆ ਕਿ ਜਦੋਂ ਗੁਰੂ ਰਵਿਦਾਸ ਜੀ ਨੇ ਕਿਹਾ ਕਿ ਸ਼ਹਿਦ ਦੀਆਂ ਮੱਖੀਆਂ ਵਾਂਗੂ ਇਕੱਠੇ ਹੋ ਕੇ ਅਸੀਂ ਫਿਰ ਦੇਖਣਾ ਮਿੱਠੇ ਇਕੱਠੇ ਰਹਿਣਾ, ਦੇਖਣਾ ਕਿਹਦੇ ਕਿਵੇਂ ਕਿੱਥੇ ਡੰਗ ਮਾਰਨਾ, ਕੀ ਕਰਨਾ। ਸੋ ਇਸ ਤਰ੍ਹਾਂ ਸਮਾਜ ਤਰੱਕੀ ਕਰੇ, ਸਾਰਾ ਜਿਹੜਾ ਆਪਣਾ ਪਰਿਵਾਰ ਹੈ ਕਿ ਸਮਾਜ ਤਾਂ ਤਰੱਕੀ ਕਰਨੀ ਹੈ ਤਾਂ ਅਸੀਂ ਜੇ ਇਕੱਠੇ ਹੋਵਾਂਗੇ ਤਾਂ ਹੀ। ਸੋ ਬਹੁਤ ਵਧੀਆ ਉਪਰਾਲਾ ਲੱਗਿਆ ਇਸ ਟਾਈਮ। ਅਸੀਂ ਜਿਵੇਂ ਆਪਾਂ ਸਾਰਾ ਮੈਂ ਗੱਲ ਕਰੂੰਗਾ ਆਪਣੀ ਇੰਟਰਲੌਕ ਟਾਇਲ ਤੋਂ ਲੈ ਕੇ ਜਿਹੜੀ ਆਪਣੀ ਕਮੇਟੀ ਦਾ ਗਠਨ ਹੋਇਆ, ਬਹੁਤ ਵਧੀਆ ਉਪਰਾਲਾ ਜਿਹੜਾ ਇਹਨਾਂ ਨੇ ਕੀਤਾ, ਉਹ ਬਹੁਤ ਵਧੀਆ। ਦੂਜੀ ਗੱਲ ਕਿ ਜਿਹੜੀ ਆਪਾਂ ਆਹ ਕੇਕ ਕੱਟ ਰਹੇ ਆ, ਇਹਦੇ ਵਾਸਤੇ ਮੈਂ ਜਿਹੜੀ ਗੱਲ ਕਰਦਾ, ਆਪਣੇ ਕੈਨੇਡਾ ਤੋਂ ਰਾਜਪ੍ਰੀਤ ਸਿੰਘ ਪੁੱਤਰ ਗੁਰਮੇਲ ਸਿੰਘ, ਅਨਮੋਲਪ੍ਰੀਤ ਕੌਰ ਪੁੱਤਰ ਮਾਸਟਰ ਅੰਗਰੇਜ਼ ਸਿੰਘ, ਖੁਸ਼ਵੀਰ ਕੌਰ ਪੁੱਤਰ ਮਾਸਟਰ ਅੰਗਰੇਜ਼ ਸਿੰਘ, ਇਹ ਜਿਹੜੇ ਇਹਨਾਂ ਦਾ ਮੈਂ ਬਹੁਤ ਬਹੁਤ ਨੌਜਵਾਨ ਭੈਣ ਭਰਾ ਧੰਨਵਾਦ ਕਰਦੇ ਆ, ਵੇਖਦੇ ਹੋਣਗੇ। ਬਹੁਤ ਦਿਲੋਂ ਖੁਸ਼ੀ ਹੈ ਬਾਈ, ਜੇ ਤੁਸੀਂ ਇਸੇ ਤਰ੍ਹਾਂ ਸਾਨੂੰ ਉੱਥੇ ਬੈਠੇ ਦੇਖ ਰਹੇ ਹੋ, ਜੁੜੇ ਹੋਏ ਹੋ, ਤਾਂ ਤੁਹਾਨੂੰ ਕਹਿੰਦੇ ਆ ਧੰਨਵਾਦ। ਗੁਰੂ ਰਵਿਦਾਸ ਮਹਾਰਾਜ ਜੀ ਤੁਹਾਨੂੰ ਹੋਰ ਤਰੱਕੀਆਂ ਬਖਸ਼ਣ। ਜਿਹੜਾ ਇਹ ਕੇਕ ਕੱਟਣਾ ਉਹਨਾਂ ਨੇ ਇਹ ਜਿਹੜਾ ਮਤਲਬ ਆਪਣਾ ਸੇਵਾ ਕੀਤੀ ਆ, ਸੋ ਬਹੁਤ ਬਹੁਤ ਧੰਨਵਾਦ ਇਹਨਾਂ। ਇਸੇ ਤਰ੍ਹਾਂ ਹੀ ਮੈਂ ਕਹਿੰਦਾ ਅੱਗੇ ਵੀ ਜੋ ਅਸੀਂ ਅਗਲੇ ਸਾਲ ਤੱਕ ਕੋਈ ਪ੍ਰੋਗਰਾਮ ਕਰਨਾ, ਸਾਡੇ ਸਾਰੇ ਭੈਣ ਭਰਾ ਸਾਡੇ ਨਾਲ ਜੁੜੇ ਰਹਿਣ। ਸੋ ਮੈਂ ਇਸੇ ਗੱਲ ਦੇ ਨਾਲ ਹੀ ਕਹਿਣਾ ਕਿ ਜਿੰਨਾ ਵੀ ਇੱਥੇ ਆਪਣੇ ਸਾਰਾ ਖਾਣ ਪੀਣ ਤੋਂ ਲੈ ਕੇ ਜਿਹੜਾ ਆਪਣੀ ਆਹ ਬਿਲਡਿੰਗ ਤੱਕ ਦਾ ਕਮੇਟੀ ਨੇ ਜਿਹੜਾ ਉਪਰਾਲਾ ਕੀਤਾ, ਪੰਚਾਇਤ ਤੋਂ ਲੈਤਾ, ਜੋ ਵੀ ਆਪਣਾ ਬਣਦੀ ਇਹਨਾਂ ਆਹ ਕਾਰਵਾਈ ਕਰਵਾਈ ਆ, ਉਹਦੇ ਲਈ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਤੇ ਅੱਗੇ ਤੋਂ ਜੋ ਅੱਜ ਮੈਨੂੰ ਦੱਸ ਰਹੇ ਸੀ ਆਪਣੇ ਡਾਕਟਰ ਪੱਤਰਕਾਰ ਜੋ ਆਪਣੇ ਬਾਈ ਜਗਤਾਰ ਸਿੰਘ, ਇਹਨਾਂ ਨੇ MLA ਸਾਹਿਬ ਨੂੰ ਅੱਜ ਮੰਗ ਵੀ ਰੱਖੀ ਆ ਕਿ ਸਾਡੇ ਬਿਲਡਿੰਗ ਵਾਸਤੇ ਅੱਗੇ ਸਾਨੂੰ ਹੋਰ ਵੀ ਜਿਹੜੀ ਇੱਥੇ ਮੰਗ ਰੱਖੀ ਆ, ਉਹਦੇ ਲਈ ਸਾਡੀ ਮਦਦ ਕੀਤੀ ਜਾਵੇ। ਸੋ ਇਸੇ ਤਰ੍ਹਾਂ ਅੱਗੇ ਜਿਹੜੀ ਮੰਗ ਰੱਖੀ ਆ, ਸੋ ਮੈਂ ਧੰਨਵਾਦ ਕਰਦਾ ਵੀਰ ਦਾ ਜਿਹਨੇ ਇਹ ਉਪਰਾਲਾ ਕੀਤਾ। ਸੋ ਸਾਰੀ ਸੰਗਤ ਦਾ ਧੰਨਵਾਦ। ਤੇ ਮੈਂ ਦੁਬਾਰਾ ਫੇਰ ਕਹਿਣਾ ਕਿ ਵਾਹਿਗੁਰੂ ਜੀ ਕਾ ਖਾਲਸਾ, ਕਿ ਵਾਹਿਗੁਰੂ ਜੀ ਕੀ ਫਤਿਹ।
ਆ ਲੈ ਟਰੇ ਯਾਰ, ਇੱਧਰ ਹਰਮਨ ਇੱਕ ਹੋਰ।